ਇੱਥੇ ਹਰ ਸਾਲ ਇਦਾਂ ਦੇ ਹਾਲਾਤ ਹੁੰਦੇ ਨੇ, ਹਰ ਸਾਲ ਬੱਚਿਆਂ ਨੂੰ ਲਿਜਾਂਦੇ ਪੜ੍ਹਾਈ ਦਾ ਕਿ ਇਸ ਵਾਰੀ ਜ਼ਿਆਦਾ ਧਿਆਨ ਰੱਖਿਆ ਗਿਆ?
ਨਹੀਂ, ਇਸ ਵਾਰੀ ਜ਼ਿਆਦਾ ਥੋੜ੍ਹਾ ਉੱਦਾਂ ਦਾ ਆਏ ਆਏ ਸਾਲ ਆ ਜਾਂਦਾ, ਪਿਛਲੀ ਵਾਰ ਥੋੜ੍ਹਾ ਬਚਾਅ ਸੀਗਾ, ਐਤਕੀ ਫੇਰ ਉਹੀ ਕੰਮ ਆਏ।
ਬਾਬਾ ਜੀ ਤਾਂ ਲਗਾਤਾਰ ਵੈਸੇ ਲੱਗੇ ਹੋਏ ਆ ਪਹਿਲੋਂ ਵੀ।
ਜੀ ਬਹੁਤ ਮਿਹਰ ਹਰ ਸਾਲ ਹੀ ਦੇਖਦੇ ਹਾਂ ਜੀ, ਹਰ ਸਾਲ ਬਾਬਾ ਜੀ ਸਭ ਤੋਂ ਪਹਿਲਾਂ ਅੱਗੇ ਆ ਜਾਂਦੇ ਨੇ।
ਹਾਂਜੀ, ਤੇਈ 'ਚ ਜਦੋਂ ਹੜ੍ਹ ਆਏ ਸੀਗੇ, ਤੇਈ 'ਚ ਹੜ੍ਹ ਆਏ ਸੀਗੇ, ਹੁਣ ਵੀ ਜਦੋਂ ਹੜ੍ਹ ਆਏ ਆ ਸਾਰਿਆਂ ਨਾਲੋਂ ਪਹਿਲੋਂ ਆਣ ਕੇ ਖੜ੍ਹ ਗਏ। ਉਹ ਕਿਤੇ ਨਹੀਂ ਗਏ ਆਪਦਾ, ਉਹਨਾਂ ਨੇ ਆਪਦਾ ਸੈਸ਼ਨ ਵੀ ਖਤਮ ਨਹੀਂ, ਸੈਸ਼ਨ 'ਤੇ ਵੀ ਨਹੀਂ ਗਏ।
ਹਾਂਜੀ।
ਉਹ ਕਹਿੰਦੇ ਨਹੀਂ, ਅਸੀਂ ਇਹਨਾਂ ਲੋਕਾਂ ਦੇ ਨਾਲ ਖੜ੍ਹਨਾ ਜੀ।
ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਜਿੰਨੀ ਹੋ ਸਕੇ ਆ ਮਦਦ ਕੀਤੀ ਜਾਵੇ ਸਾਡੀ, ਕਿ ਤੁਹਾਨੂੰ ਵੀ ਪਤਾ ਕਿ ਐਡਵਾਂਸ ਬੰਨ੍ਹ ਵੀ ਤੁਹਾਨੂੰ ਵੀ ਦੀਦਾ ਕਿ ਟੁੱਟ ਚੁੱਕਾ ਵਾ, ਕਿ ਮਾਸਾ ਮਾਸਾ ਪੂਰਾ ਚਾਹੀਦਾ ਵਾ ਕਿ ਸਾਨੂੰ ਨਾਲ ਮਦਦ। ਚੱਲ ਅਸੀਂ ਵੀ ਨਾਲ ਕਰਦੇ ਹਾਂ, ਉਹ ਗੱਲ ਵੱਖਰੀ ਆ ਕਿ ਜਿੱਦਾਂ ਮਰਜ਼ੀ ਆ, ਪ੍ਰਸ਼ਾਸਨ ਨੂੰ ਵੀ ਚਾਹੀਦਾ ਹੀ ਆ ਥੋੜ੍ਹਾ ਬਹੁਤਾ। ਆਪਾਂ ਇਸ ਗੱਲ ਤੁਹਾਨੂੰ ਪਤਾ ਕੀ ਕਹਿ ਸਕਦੇ ਹਾਂ ਜੀ।
ਤੇ
ਅਸੀਂ ਇੱਥੇ ਲੰਗਰ ਦਾ ਪ੍ਰਬੰਧ ਵੀ ਸਾਡਾ ਚੱਲਦਾ ਜੀ। ਫਿਰ ਸਾਡੇ ਕੋਲ ਟਰੈਕਟਰ ਚੱਲਦੇ ਆ, ਸਾਡੀਆਂ ਕਿਸ਼ਤੀਆਂ ਚੱਲਦੀਆਂ ਵਾ, ਉਹਨਾਂ ਦਾ ਪ੍ਰਬੰਧ ਆ। ਫਿਰ ਸਾਡੇ ਕੋਲ ਸੇਵਾਦਾਰ ਆ ਰਾਤ ਦਿਨ। ਇੱਥੇ ਇੱਕ ਮੁੰਡਾ ਸਾਡਾ ਸੇਵਾਦਾਰੀ ਆ, ਉਹਦੇ ਕੋਲ ਕਿਸ਼ਤੀਆਂ ਵਾ। ਜੇ ਰਾਤ ਨੂੰ ਬਾਰਾਂ ਵਜੇ ਵੀ ਕਿਸੇ ਨੂੰ ਲੋੜ ਪਵੇ, ਉਹ ਫੋਨ ਕਰਨ, ਉਸੇ ਟਾਈਮ ਹੀ ਬ- ਬੱਚਾ ਹਾਜ਼ਰ ਹੋ ਜਾਂਦਾ ਉੱਥੇ।
ਸੁਲਤਾਨਪੁਰ ਲੋਧੀ ਦੇ ਵਿੱਚ ਪਿਛਲੇ ਛੇ ਦਿਨ ਤੋਂ ਹੜ੍ਹ ਆਏ ਹੋਏ ਨੇ ਤੇ ਇਸ ਨੂੰ ਲੈ ਕੇ ਸਭ ਤੋਂ ਵੱਡੀ ਦਿੱਕਤ ਆਉਂਦੀ ਹੈ ਬੱਚਿਆਂ ਦੀ ਪੜ੍ਹਾਈ ਦੀ, ਪਰ ਇਸ ਦੀ ਹੁਣ ਚਿੰਤਾ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਇੱਥੇ ਸੰਤ ਬਲਬੀਰ ਸਿੰਘ ਸੀਚੇਵਾਲ ਤੇ Khalsa Aid ਵੱਲੋਂ ਇਹਨਾਂ ਬੱਚਿਆਂ ਦੀ ਪੜ੍ਹਾਈ ਨੂੰ ਦੇਖਦੇ ਹੋਏ ਇਹਨਾਂ ਲਈ ਸਪੈਸ਼ਲ ਟਰੈਕਟਰ ਲਗਾਏ ਗਏ ਨੇ, ਇਸ ਤੋਂ ਇਲਾਵਾ ਬੋਰਡ ਲਗਾਈਆਂ ਗਈਆਂ ਨੇ। ਤੇ ਮੇਰੇ ਨਾਲ ਅੱਜ ਇੱਕ ਬੱਚੀ ਜਿਹੜੀ ਸਕੂਲ ਰੋਜ਼ ਸਵੇਰੇ ਇਹਨਾਂ ਨੂੰ ਲੈ ਕੇ ਜਾਂਦੇ ਨੇ, ਆਉਂਦੇ ਨੇ, ਉਹਨਾਂ ਦੇ ਬ੍ਰਦਰ ਮੌਜੂਦ ਹੈ, ਇਹਨਾਂ ਨਾਲ ਗੱਲ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਯੁਵਰਾਜ ਸਿੰਘ।
ਯੁਵਰਾਜ ਸਿੰਘ, ਕਿੰਨੇ ਦਿਨ ਹੋ ਗਏ ਤੁਹਾਡੇ ਭੈਣ ਨੂੰ ਲੈ ਕੇ ਜਾ ਰਹੇ ਨੂੰ?
ਮੈਨੂੰ ਤਿੰਨ ਚਾਰ ਦਿਨ ਹੋ ਗਏ ਜੀ।
ਅਹ ਕਿਸ ਤਰ੍ਹਾਂ ਕੋਈ ਦਿੱਕਤ ਤਾਂ ਨਹੀਂ ਆਈ?
ਨਹੀਂ, ਦਿੱਕਤ ਕੋਈ ਨਹੀਂ ਹੈ। ਆਪਣੇ ਨਾਲ ਖਾਲਸਾ Aid ਵਾਲੇ ਵੀ ਹੈਗੇ, ਸੀ ਬਾਬੇ ਵਾਲੇ ਸੀਚੇਵਾਲ ਦੇ ਵੀ ਹੈਗੇ ਆ। ਬਹੁਤ ਬਹੁਤ ਧੰਨਵਾਦ ਇਹਨਾਂ ਦਾ ਕਿ ਮਾੜੇ ਸਮੇਂ 'ਚ ਸਾਡਾ ਮਦਦ ਕਰਦੇ ਪਏ ਆ। ਠੀਕ ਹੈ।
ਇੱਥੇ ਹਰ ਸਾਲ ਇਦਾਂ ਦੇ ਹਾਲਾਤ ਹੁੰਦੇ ਨੇ, ਹਰ ਸਾਲ ਬੱਚਿਆਂ ਨੂੰ ਲਿਜਾਂਦੇ ਪੜ੍ਹਾਈ ਦਾ ਕਿ ਇਸ ਵਾਰੀ ਜ਼ਿਆਦਾ ਧਿਆਨ ਰੱਖਿਆ ਗਿਆ?
ਨਹੀਂ, ਇਸ ਵਾਰੀ ਜ਼ਿਆਦਾ ਥੋੜ੍ਹਾ ਉੱਦਾਂ ਦਾ ਆਏ ਆਏ ਸਾਲ ਆ ਜਾਂਦਾ, ਪਿਛਲੀ ਵਾਰ ਥੋੜ੍ਹਾ ਬਚਾਅ ਸੀਗਾ, ਐਤਕੀ ਫੇਰ ਉਹੀ ਕੰਮ ਆਏ ਅਤੇ ਤਾਂ ਕਰਕੇ ਥੋੜ੍ਹਾ ਪੈ ਹੀ ਜਾਂਦਾ, ਤੁਹਾਨੂੰ ਪਤਾ ਹੀ ਇਸ ਕਰਕੇ।
ਅੱਛਾ, ਜਦੋਂ ਇਹ ਫਲੱਡ ਆਉਣ ਵਾਲੇ ਸੀ ਪਤਾ ਤਾਂ ਲੱਗ ਹੀ ਜਾਂਦਾ ਕਿ ਹੋ ਸਕਦਾ ਹਾਲਾਤ ਇੱਦਾਂ ਦੇ ਹੋਣਗੇ, ਉਦੋਂ ਮਨ 'ਚ ਚਿੰਤਾ ਸੀ ਪੜ੍ਹਾਈ ਦੀ ਬੱਚੇ ਦੀ?
ਹਾਂਜੀ ਹਾਂਜੀ, ਚਿੰਤਾ ਤਾਂ ਹੁੰਦੀ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਘਰਦਿਆਂ ਨੂੰ ਵੀ ਹੁੰਦੀ, ਸਾਰਿਆਂ ਨੂੰ ਹੁੰਦੀ ਆ ਕਿ ਹੁਣ ਉਹਨਾਂ ਨੇ ਵੀ ਆਉਣਾ ਜਾਣਾ ਹੁੰਦਾ, ਤਾਂ ਕਰਕੇ ਹੁਣ ਤਾਂ।
ਕਿਹੜੀ ਕਲਾਸ 'ਚ ਪੜ੍ਹਦੇ ਨੇ?
ਪਲੱਸ ਟੂ 'ਚ ਜੀ।
ਅੱਛਾ, ਪੜ੍ਹਾਈ ਵੀ ਉਹੋ ਜਿਹੀ ਹੈ ਕਿ ਬਹੁਤ ਜ਼ਰੂਰੀ ਹੈ, ਕਾਲਜ ਮਿਸ ਨਹੀਂ ਕੀਤਾ ਜਾ ਸਕਦਾ।
ਜ਼ਰੂਰੀ ਆ। ਹਾਂਜੀ।
ਕੋਈ ਦਿਨ ਮਿਸ ਤਾਂ ਨਹੀਂ ਹੋਇਆ?
ਨਹੀਂ, ਹਾਲੇ ਤਾਂ ਕੋਈ ਨਹੀਂ ਗਏ।
ਅ, ਕੀ ਕਹਿਣਾ ਚਾਹੋਗੇ ਤੁਸੀਂ ਇਸ ਪ੍ਰਸ਼ਾਸਨ ਨੂੰ ਜਾਂ ਇਹਨਾਂ ਨੂੰ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਜਿੰਨੀ ਹੋ ਸਕੇ ਆ ਮਦਦ ਕੀਤੀ ਜਾਵੇ ਸਾਡੀ, ਕਿ ਤੁਹਾਨੂੰ ਵੀ ਪਤਾ ਕਿ ਐਡਵਾਂਸ ਬੰਨ੍ਹ ਵੀ ਤੁਹਾਨੂੰ ਵੀ ਦੀਦਾ ਕਿ ਟੁੱਟ ਚੁੱਕਾ ਵਾ, ਕਿ ਮਾਸਾ ਮਾਸਾ ਪੂਰਾ ਚਾਹੀਦਾ ਵਾ ਕਿ ਸਾਨੂੰ ਨਾਲ ਮਦਦ। ਚੱਲ ਅਸੀਂ ਵੀ ਨਾਲ ਕਰਦੇ ਹਾਂ, ਉਹ ਗੱਲ ਵੱਖਰੀ ਆ ਕਿ ਜਿੱਦਾਂ ਮਰਜ਼ੀ ਆ, ਪ੍ਰਸ਼ਾਸਨ ਨੂੰ ਵੀ ਚਾਹੀਦਾ ਹੀ ਆ ਥੋੜ੍ਹਾ ਬਹੁਤਾ। ਆਪਾਂ ਇਸ ਗੱਲ ਤੁਹਾਨੂੰ ਪਤਾ ਕੀ ਕਹਿ ਸਕਦੇ ਹਾਂ ਜੀ।
ਜੀ ਬਹੁਤ ਮਿਹਰਬਾਨੀ।
ਹਾਂਜੀ।
ਅਸੀਂ ਅ, ਸੰਤ ਬਲਬੀਰ ਸਿੰਘ ਸੀਚੇਵਾਲ ਤਾਂ ਆਪ ਅੱਜ ਦਿੱਲੀ ਗਏ ਕਿਸੇ ਕੰਮ ਲਈ ਤੇ ਉਹਨਾਂ ਦੇ ਨੁਮਾਇੰਦੇ ਇੱਥੇ ਮੌਜੂਦ ਹੈ, ਇਹਨਾਂ ਨਾਲ ਗੱਲ ਕਰ ਲੈਣ। ਜੀ ਤੁਹਾਡਾ ਨਾਮ?
ਮੇਰਾ ਨਾਮ ਸਰਜੀਤ ਸਿੰਘ ਹੈ ਜੀ, ਮੈਂ ਬਾਬਾ ਜੀ ਦੇ ਸੈਕਟਰੀ ਹਾਂ ਜੀ।
ਅ, ਸੁਰਜੀਤ ਸਿੰਘ ਜੀ, ਕ- ਕਿੰਨੇ ਦਿਨ ਹੋ ਗਏ ਇੱਥੇ ਸੇਵਾ ਕਰਦੇ ਨੂੰ ਤੁਹਾਨੂੰ?
ਇਹ ਲਗਾਤਾਰ ਜਦੋਂ ਦਾ ਹੜ੍ਹ ਆਇਆ ਜੀ, ਬਾਬਾ ਜੀ ਉਧਰ ਦੇ ਇਸ ਉਸੇ ਦਿਨ ਤੋਂ ਇੱਥੇ ਵਿਚਰਦੇ ਜੀ, ਸਵੇਰੇ ਸ਼ਾਮ ਇੱਥੇ ਰਹਿੰਦੇ ਜੀ ਉਹ। ਅੱਜ ਉਹਨਾਂ ਨੂੰ ਕ- ਜ਼ਰੂਰੀ ਕੰਮ ਸੀਗਾ ਦਿੱਲੀ, ਉਹਨਾਂ ਦਾ ਸੈਸ਼ਨ ਚੱਲਦਾ ਜੀ, ਅੱਜ ਸਮਾਪਤੀ ਹੈ, ਲਾਸਟ ਹੈ ਜੀ।
ਅੱਛਾ, ਕਿੰਨੇ ਜੀ
ਅੱਜ ਉਹ ਗਏ ਨੇ ਤਾਂ ਪਹਿਲਾਂ ਛੁੱਟੀਆਂ ਲਈਆਂ ਹੋਈਆਂ ਸੀ ਉਹਨਾਂ ਦੀਆਂ ਜੀ।
ਅੱਛਾ, ਕੀ ਕੀ ਸੇਵਾਵਾਂ ਦੇ ਰਹੇ ਹੋ ਤੁਸੀਂ ਇੱਥੇ?
ਅਸੀਂ ਇੱਥੇ ਲੰਗਰ ਦਾ ਪ੍ਰਬੰਧ ਵੀ ਸਾਡਾ ਚੱਲਦਾ ਜੀ। ਫਿਰ ਸਾਡੇ ਕੋਲ ਟਰੈਕਟਰ ਚੱਲਦੇ ਆ, ਸਾਡੀਆਂ ਕਿਸ਼ਤੀਆਂ ਚੱਲਦੀਆਂ ਵਾ, ਉਹਨਾਂ ਦਾ ਪ੍ਰਬੰਧ ਆ। ਫਿਰ ਸਾਡੇ ਕੋਲ ਸੇਵਾਦਾਰ ਆ ਰਾਤ ਦਿਨ। ਇੱਥੇ ਇੱਕ ਮੁੰਡਾ ਸਾਡਾ ਸੇਵਾਦਾਰੀ ਆ, ਉਹਦੇ ਕੋਲ ਕਿਸ਼ਤੀਆਂ ਵਾ। ਜੇ ਰਾਤ ਨੂੰ ਬਾਰਾਂ ਵਜੇ ਵੀ ਕਿਸੇ ਨੂੰ ਲੋੜ ਪਵੇ, ਉਹ ਫੋਨ ਕਰਨ, ਉਸੇ ਟਾਈਮ ਹੀ ਬ- ਬੱਚਾ ਹਾਜ਼ਰ ਹੋ ਜਾਂਦਾ ਉੱਥੇ। ਤੇ ਉਹ ਲਿਆਉਣ ਲਿਜਾਉਣ ਦਾ, ਜਿੱਦਾਂ ਹੁਣ ਬੱਚਾ ਸਕੂਲੋਂ ਬੱਚੀ ਲੈ ਕੇ ਆਏ ਆ ਆਪਾਂ ਉੱਥੋਂ, ਇਹਨੂੰ ਹੁਣ ਆਪਦੇ ਘਰੇ ਪਹੁੰਚਦਾ ਕਰਨਾ, ਇੱਥੋਂ ਗਾਂਹ ਹੁਣ ਕਿਸ਼ਤੀ 'ਚ ਬਹਾ ਕੇ ਇਹਨੂੰ ਆਪਦੇ ਘਰੇ ਲੈ ਕੇ ਜਾਣਾ, ਇਹਨੂੰ ਛੱਡ ਕੇ ਆਉਣਾ।
ਅੱਛਾ ਅੱਛਾ,
ਜੇ ਕੋਈ ਲੋੜ ਪੈਂਦੀ ਹੈ, ਜਿੱਥੇ ਵੀ ਲੋੜ ਪਵੇ ਫੋਨ ਕਰਨ, ਉੱਥੇ ਅਸੀਂ ਹਾਜ਼ਰ ਹੋ ਜੀਦਾ ਜੀ।
ਕਿੰਨੇ ਕੁ ਬੱਚਿਆਂ ਨੂੰ ਰੋਜ਼ ਸਵੇਰੇ ਲੈ ਜਾਂਦੇ ਹੋ, ਆਉਂਦੇ ਹੋ?
ਜਦੋਂ ਵੀ ਫੋਨ ਆ ਜਾਂਦਾ ਮੁੰਡੇ ਨੂੰ ਜੀ, ਉਦੋਂ ਹੀ ਉਹ ਲੈ ਕੇ ਤੁਰ ਪੈਂਦਾ ਜੀ ਨਾਲ ਹੀ ਜੀ।
ਅੱਛਾ ਜੀ, ਤੇ ਕੀ ਲੱਗ ਰਿਹਾ ਅੱਗੋਂ, ਕੀ ਲੱਗ ਰਿਹਾ ਤੁਹਾਨੂੰ?
ਹਾਂਜੀ, ਹੁਣ ਤਾਂ ਵੈਸੇ ਪਾਣੀ ਥੋੜ੍ਹਾ ਡਾਊਨ ਹੋ ਗਿਆ ਵਾ।
ਜੀ।
ਵੈਸੇ ਚਲੋ ਬਹੁਤ ਜ਼ਿਆਦਾ ਜਿਹੜੀ ਫਸਲ ਆ ਇਹ ਸਾਰੀ ਖਰਾਬ ਹੋ ਚੁੱਕੀ ਆ। ਘਰ ਤਾਂ ਵੈਸੇ ਲੋਕਾਂ ਨੇ ਕਾਫੀ ਉੱਚੇ ਬਣਾਏ ਹੋਏ ਆ, ਵਧੀਆ ਵਾ, ਉਹ ਆਪਦਾ ਸੇਫ ਆ, ਬੱਚੇ ਆ, ਲੇਕਿਨ ਬਹੁਤ ਜ਼ਿਆਦਾ ਘਰ ਵੀ ਕੱਲ੍ਹ ਵੀ ਪਤਾ ਲੱਗਾ ਸੀ ਵੀ ਨੁਕਸਾਨੇ ਗਏ ਆ ਜੀ।
ਅੱਛਾ, ਜਿਵੇਂ ਹੁਣ ਇਹ ਹਾਲਾਤ ਲੱਗ ਰਹੇ ਨੇ, ਲੱਗਦਾ ਕਿ ਹਰ ਦਸ ਦਿਨ ਲੱਗ ਜਾਂਦੇ, ਲੇਕਿਨ ਜਿਹੜੇ ਉਸ ਤੋਂ ਬਾਅਦ ਜਿਹੜੀ ਇਹਨਾਂ ਨੂੰ ਮੁਸੀਬਤਾਂ ਆਉਣਗੀਆਂ, ਉਹਨੂੰ ਲੈ ਕੇ ਕਿਸ ਤਰ੍ਹਾਂ ਪ੍ਰਬੰਧ ਕੀਤੇ?
ਹਾਂ, ਬਾਬਾ ਜੀ ਦੀ ਸੋਚ ਹੈ ਜੀ। ਬਾਬਾ ਜੀ ਨੇ ਇਹ ਗੱਲ ਕਹੀ, ਹੁਣ ਉਹ ਕੋਈ ਪ੍ਰਬੰਧ ਨਹੀਂ ਕਰ ਸਕਦੇ ਆਪਾਂ, ਬੰਨ੍ਹ ਲਾਉਣ ਦਾ ਪ੍ਰਬੰਧ ਨਹੀਂ ਕਰ ਸਕਦੇ, ਇੱਥੇ ਮਿੱਟੀ ਨਹੀਂ ਪਹੁੰਚ ਸਕਦੀ ਕਿਸੇ ਦੇ ਨਾਲ ਵੀ।
ਜੀ ਜੀ
ਜਦੋਂ ਪਾਣੀ ਸੁੱਕੂਗਾ ਉਦੋਂ ਬਾਬਾ ਜੀ ਕਹਿੰਦੇ ਆਪਾਂ ਇਹਦੇ ਬਾਰੇ ਵਿਚਾਰ ਕਰਾਂਗੇ, ਆਪਾਂ ਕੀ ਕਰਾਂਗੇ। ਸਾਡੇ ਕੋਲ ਮਸ਼ੀਨਾਂ ਹੈਗੀਆਂ, ਐਕਸਾਵੇਟਰ ਮਸ਼ੀਨ ਹੈਗੀਆਂ, ਜੇਸੀਬੀ ਹੈਗੀਆਂ, ਉਹ ਆਪਾਂ ਇਹਨੂੰ ਦੇ ਦਾਂਗੇ ਤੇ ਟਰੈਕਟਰ ਟਰਾਲੀਆਂ ਨਾਲ ਲੈ ਕੇ ਆਪਾਂ ਬੰਨ੍ਹ ਲਾਵਾਂਗੇ ਜ਼ਰੂਰ ਜੀ। ਬਾਬਾ ਜੀ ਦਾ ਲਗਾਤਾਰ ਵੈਸੇ ਲੱਗੇ ਹੋਏ ਆ ਪਹਿਲੋਂ ਵੀ।
ਜੀ, ਬਹੁਤ ਮਿਹਰ। ਹਰ ਸਾਲ ਹੀ ਦੇਖਦੇ ਹਾਂ ਜੀ, ਹਰ ਸਾਲ ਬਾਬਾ ਜੀ ਸਭ ਤੋਂ ਪਹਿਲਾਂ ਅੱਗੇ ਆ ਜਾਂਦੇ ਨੇ।
ਹਾਂਜੀ, ਤੇਈ 'ਚ ਜਦੋਂ ਹੜ੍ਹ ਆਏ ਸੀਗੇ, ਤੇਈ 'ਚ ਹੜ੍ਹ ਆਏ ਸੀਗੇ, ਹੁਣ ਵੀ ਜਦੋਂ ਹੜ੍ਹ ਆਏ ਆ ਸਾਰਿਆਂ ਨੂੰ ਪਹਿਲੋਂ ਆਣ ਕੇ ਖੜ੍ਹ ਗਏ। ਉਹ ਕਿਤੇ ਨਹੀਂ ਗਏ ਆਪਦਾ, ਉਹਨਾਂ ਨੇ ਆਪਦਾ ਸੈਸ਼ਨ ਵੀ ਖਤਮ ਨਹੀਂ, ਸੈਸ਼ਨ 'ਤੇ ਵੀ ਨਹੀਂ ਗਏ।
ਹਾਂਜੀ
ਉਹ ਕਹਿੰਦੇ ਨਹੀਂ, ਅਸੀਂ ਇਹਨਾਂ ਲੋਕਾਂ ਦੇ ਨਾਲ ਖੜ੍ਹਨਾ ਜੀ। ਉਹਨਾਂ ਦੇ ਵੱਡੀ ਜੀ।
ਜੀ, ਬਹੁਤ ਮਿਹਰਬਾਨੀ। ਸੋ ਤੁਹਾਨੂੰ ਮੈਂ ਕੁਝ ਤਸਵੀਰਾਂ ਦਿਖਾ ਦੇਣਾ ਚਾਹੁੰਦਾ ਕਿ ਮੈਂ ਇਸ ਟਾਈਮ ਸੁਲਤਾਨਪੁਰ ਲੋਧੀ ਦੇ ਬਹੁਪੁਰ ਪਿੰਡ ਦੇ ਆਲੇ ਦੁਆਲੇ ਖੜਾ ਵਾਂ ਤੇ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਆਲੇ ਦੁਆਲੇ ਬਹੁਤ ਜ਼ਿਆਦਾ ਪਾਣੀ ਆ ਚੁੱਕਿਆ ਹੈ, ਘਰ ਪੂਰੀ ਤਰ੍ਹਾਂ ਡੁੱਬ ਚੁੱਕੇ ਨੇ। ਇੱਥੇ ਪਰਿਵਾਰਾਂ ਨੇ ਆਪਣੀਆਂ ਬੋਟ ਰੱਖੀਆਂ, ਇਸ ਤੋਂ ਇਲਾਵਾ ਦਸ ਜਿਹੜੀਆਂ ਮੋਟਰ ਬੋਟ ਲਗਾਈਆਂ ਗਈਆਂ ਨੇ ਪ੍ਰਸ਼ਾਸਨ ਵੱਲੋਂ, ਕੁਝ ਪ੍ਰਾਈਵੇਟ ਸੰਸਥਾਵਾਂ ਵੱਲੋਂ। ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਨੇ, ਹਾਲੇ ਜੋ ਇੱਥੇ ਹਾਲਾਤ ਨਜ਼ਰ ਆ ਰਹੇ ਨੇ, ਅੱਜ ਤਾਂ ਲਗਭਗ ਇੱਕ ਫੁੱਟ ਦੇ ਕਰੀਬ ਪਾਣੀ ਥੱਲੇ ਆ ਗਿਆ, ਲੇਕਿਨ ਆਉਣ ਵਾਲੇ ਅੱਠ ਦਸ ਦਿਨ ਤੋਂ ਬਾਅਦ ਇੱਥੇ ਪਾਣੀ ਖਤਮ ਹੋਣ ਦੇ ਅਸਾਰ ਹੈ। ਪਰ ਸਭ ਤੋਂ ਵੱਡੀ ਮੁਸੀਬਤ ਉਸ ਪਾਣੀ ਖਤਮ ਹੋਣ ਤੋਂ ਬਾਅਦ ਜਿਹੜੀ ਇਹਨਾਂ ਨੂੰ ਆਏਗੀ, ਇੱਥੇ ਦੇ ਲੋਕਾਂ ਦੇ ਜਿਹੜੇ ਖਾਸ ਕਰਕੇ ਕੋਈ ਜਾਨਵਰ ਹੈ ਉਹਨਾਂ ਨੂੰ ਬਿਮਾਰੀਆਂ ਹੋ ਸਕਦੀਆਂ, ਵਿਅਕਤੀ ਉਹਨਾਂ ਨੂੰ ਬਿਮਾਰੀਆਂ ਹੋ ਸਕਦੀਆਂ। ਜ਼ਰੂਰਤ ਇੱਥੇ ਸਭ ਤੋਂ ਵੱਡੀ ਜਿਹੜੀ ਸਰਕਾਰਾਂ ਨੂੰ ਇਹ ਦੇਖਣ ਦੀ ਕਿ ਹਰ ਸਾਲ ਇੱਥੇ ਫਲੱਡ ਆਉਂਦੇ ਨੇ, ਲੇਕਿਨ ਪ੍ਰਬੰਧ ਪੂਰੇ ਨਹੀਂ ਕੀਤੇ ਜਾਂਦੇ। ਸੋ ਜ਼ਰੂਰਤ ਹੈ ਇੱਥੇ ਅਜਿਹਾ ਪ੍ਰਬੰਧ ਕਰਨ ਦੀ ਤਾਂ ਕਿ ਆਉਣ ਵਾਲੇ ਸਾਲਾਂ 'ਚ ਇੱਥੇ ਫਲੱਡ ਨਾ ਆ ਸਕਣ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਸੁਲਤਾਨਪੁਰ ਲੋਧੀ, ਵਾਇਸ ਆਫ Punjab.